ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817।
ਮਾੜਾ ਜਿਹਾ।
ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 7-8 ਵਹਿੜਾਂ ਦਿਖਾਵਾਂਗੇ ਨਗੀਨੇ ਸਾਫ ਸੁਥਰੇ HF ਦੇ ਤੇ ਜਰਸੀ ਦੇ, ਤੇ ਇੱਕ ਤੀਜੇ ਨੰਬਰ ਜਿਹੜੀ ਬੈਕ ਸਾਈਡ ਤੋਂ ਜਰਸੀ ਖੜੀ ਆ, ਬਹੁਤ ਜ਼ਿਆਦਾ ਟੌਪ ਕਲਾਸ ਆ, ਜਮਾ ਨਗੀਨਾ ਜਮਾ। ਵੀਡੀਓ ਆਪਾਂ ਐਂਡ ਤੋਂ ਸਟਾਰਟ ਕਰਾਂਗੇ, ਇਹਦੇ ਬਾਰੇ ਡਿਟੇਲ ਬਾਹਰ ਤੋਂ ਪੁੱਛਾਂਗੇ ਵੀਰ ਤੋਂ। ਸੋ ਬਹੁਤ ਸੋਹਣਾ ਖੂਬਸੂਰਤ ਨਗੀਨਾ ਇੱਕ ਜਰਸੀ ਦਾ ਖੜਾ ਪੰਜਾਬ ਵਾਲੀ ਦਾ। ਸੋ ਸਟਾਰਟਿੰਗ ਆਪਾਂ ਇਧਰੋਂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਰਾਜੂ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
9478263916 ਜੀ।
9478263916।
ਹਾਂਜੀ।
ਆਪਣਾ ਵਪਾਰ ਦਾ ਕੰਮ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਨਗ ਹੁੰਦੇ ਆ ਹਰ ਵਕਤ 15 17?
ਹਾਂਜੀ ਹਾਂਜੀ, ਆਰਾਮ ਨਾਲ 20-25 ਪਸ਼ੂ ਹੁੰਦੇ ਆ ਵੀਰੇ ਹਰ ਵਕਤ।
ਠੀਕ ਹੈ,
ਲਿਖ ਚ ਬਾਗੀਆਂ ਵਹਿੜਾਂ ਦਾ 5-10।
ਚਵਾਈ ਕਰਵਾ ਕੇ ਦੇ ਦਿੰਦੇ ਆਪਾਂ ਜਾਂ ਵੈਸੇ ਗੱਭਣਾ ਹੀ ਵੇਚਣ ਦਾ ਪਰਪਸ ਆਪਣਾ?
ਹਾਂਜੀ ਹਾਂਜੀ। ਹਾਂ ਹਾਂ ਵੀਰੇ।
ਚਵਾਈ ਕਰਵਾ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਪਹਿਲੇ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਕਿ, ਠੀਕ ਹੈ, ਜਰਸੀ ਦੇ ਵਿੱਚ ਆ ਗਿਆ ਕ੍ਰਾਸ ਪਣ।
ਜਰਸੀ ਕ੍ਰੋਸ ਆ ਵੀਰੇ। ਹਾਂਜੀ ਹਾਂਜੀ।
ਸੂਆ ਕਿਹੜਾ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ ਸੂੰਦੀ ਪਈ ਆ। ਕਿਆ ਇੱਕ ਦਿਨ ਸੂਣ ਚ ਬਾਕੀ ਪਏ ਇਹਦੇ?
ਇਹ ਮੰਨ ਕੇ ਚਲੋ ਹਫਤਾ 10 ਦਿਨ ਲੈ ਜੂ, ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਹੈ, ਇੱਕ ਹਫ਼ਤਾ ਤੇ 10 ਦਿਨ ਦੇ ਵਿੱਚ ਵਿੱਚ ਸੂਣ ਚ ਬਾਕੀ, ਦੂਸਰਾ ਸੂਆ ਸੂੰਦੀ ਆ।
ਹਾਂਜੀ, ਪਹਿਲਾਂ ਨੇ 20 ਕਿਲੋ ਦੁੱਧ ਪਾਇਆ ਵੀਰੇ। ਤੋਰੀ।
ਤੋਰੀ ਇਹਨੂੰ। ਪਹਿਲਾਂ ਨੇ ਪਾਇਆ 20 ਕਿਲੋ ਦੁੱਧ, ਤੇ ਇਸ ਵਾਰ ਆਪਾਂ ਅੰਦਾਜ਼ਾ ਲਾ ਸਕੀਏ ਕਿੰਨਾ ਦੁੱਧ ਪਾਊ ਤਜਰਬੇ ਹਿਸਾਬ ਨਾਲ ਇਹ?
ਵੀਰੇ ਦੇਣਾ ਚਾਹੀਦਾ 23-24 ਕਿਲੋ।
ਠੀਕ ਹੈ, 23-24 ਕਿਲੋ।
ਹਾਂਜੀ।
ਤੇ ਕੀਮਤ ਇਹਦੀ ਕੀ ਹੋਊਗੀ?
ਇਹਦਾ ਫੋਨ ਉੱਤੇ ਕਰ ਲਾਂਗੇ ਰੇਟ ਤਾਂ ਕੋਈ ਗੱਲ ਨਹੀਂ।
ਰੇਟ ਜਾਇਜ਼ ਹੋਣਗੇ ਜਮਾ?
ਹਾਂ, ਰੇਟ ਜਾਇਜ਼ ਨੇ।
ਤੋਰੇ ਵੀਰ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਤੇ ਦੂਜਾ ਸੂਆ ਜਰਸੀ ਦੇ ਕ੍ਰਾਸ ਪਾਣ ਚ ਬੱਚੀ ਸੂੰਦੀ ਪਈ ਆ। ਜਿੰਦ ਜਾਨ ਬਹੁਤ ਆ, ਬਲੱਡ ਦੇ ਵਿੱਚ ਆ ਬੱਚੀ, ਕੋਈ ਇਹ ਨਹੀਂ ਗੱਲ ਵੀ ਬਾਹਲੇ ਸੂਇਆਂ ਦੇ ਵਿੱਚ ਆ। ਜਿੰਦ ਜਾਨ ਰਾਜੀ ਪਲੀ ਵੀ ਬਹੁਤ ਆ। ਪਹਿਲੇ ਸੂਏ 20 ਤੋਂ ਪਾਰ ਦੁੱਧ ਪਾਇਆ।
ਹਾਂਜੀ
ਚੰਗੀ ਆਪਾਂ ਕੇਅਰ ਵਗੈਰਾ ਕਰਾਂਗੇ ਤਾਂ 22 23 22 23 24 ਕਿਲੋ ਤੱਕ ਵੀ ਦੁੱਧ ਆਪਾਂ ਇਹ ਤੋਂ ਲੈ ਸਕਦੇ ਆ। ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਚੰਗੀ ਸਾਈਨਿੰਗ ਵਾਲੀ, ਰਾਜੀ ਪਲੀ ਪੁਲੀ ਬਹੁਤ ਆ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਬਿਲਕੁਲ ਮਾਰਕੀਟ ਦੇ ਅਕੋਰਡਿੰਗ ਦੇ ਹਿਸਾਬ ਨਾਲ। ਸੋ ਦੇਖੋ ਮੂੰਹ ਮੱਥਾ ਜਰਸੀ ਦਾ ਕ੍ਰਾਸ, ਕੱਦ ਕਾਠ ਵਗੈਰਾ ਤੇ ਜਿੰਦ ਜਾਨ ਬਹੁਤ ਆ। ਲੇਵਟੀ ਵਗੈਰਾ ਦੇਖੋ ਬੈਕ ਸਾਈਡ ਤੋਂ ਪੂਰੀ ਸਾਫ ਸੁਥਰੀ, ਰਾਜੀ ਪਲੀ ਪਲਾਈ। ਤੇ ਵੀਰੇ ਥਣ ਥੁਣ ਬਿਲਕੁਲ ਓਕੇ ਹੋਊਗਾ ਆਪਣਾ?
ਹਾਂਜੀ ਹਾਂਜੀ, ਜਮਾ ਓਕੇ ਵੀਰੇ।
ਠੀਕ ਹੈ, ਅੱਗੇ ਦੂਜੇ ਨੰਬਰ ਜਿਹੜੀ ਵੱਛੀ ਦੇਖੀ ਨੇ ਵਹਿੜਾ ਪਾਈ,
ਇਹ ਵੀ ਜਰਸੀ ਕ੍ਰੋਸ ਹੈ ਵੀਰੇ।
ਜਰਸੀ ਦਾ ਕ੍ਰਾਸ ਪਾਣ ਤੇ ਥਣ ਸੋਹਣਾ ਲੱਗਿਆ ਮੁੱਠੀ ਵਾਲਾ ਮੱਝਾਂ ਨਾਲ ਦਾ ਨਾ।
ਹਾਂਜੀ ਹਾਂਜੀ ਹਾਂਜੀ, ਥਣ ਬਹੁਤ ਚੰਗਾ ਲੱਗਿਆ ਵੀਰੇ, ਢਿੱਲਾਂ ਢੁੱਲਾਂ ਬਹੁਤ ਪਈਆਂ ਬਾਲਟਾਂ।
ਠੀਕ, ਇਹ ਬਾਈ ਜੀ ਕਿਆ ਇੱਕ ਦਿਨ ਬਾਕੀ ਪਿਆ ਸੂਣ ਚ?
ਇਹਦੇ ਵੀ 10 ਦਿਨ ਰਹਿੰਦੇ ਵੀਰੇ।
10 ਦਿਨ ਸੂਣ ਚ ਬਾਕੀ।
ਹਾਂ, ਹਫਤਾ 10 ਦਿਨ ਪਏ।
ਠੀਕ ਹੈ, ਇਹਦਾ ਆਪਾਂ ਨੂੰ ਮਾਲਕਾਂ ਨੇ ਦੁੱਧ ਦੱਸਿਆ ਵੀ ਕਿੰਨਾ ਕੁ ਪਾ ਦੋਗੇ?
ਇਹਦਾ ਵੀ 20 ਕਿਲੋ ਦੱਸਿਆ ਵੀਰੇ।
ਅੰਦਾਜ਼ਾ 21 22 ਵਾਲਾ ਹੈਗਾ ਇਸ ਵਾਰ ਵੀ?
ਹਾਂ ਹਾਂ, ਪਾ ਦੂ ਪਾ ਦੂ।
ਠੀਕ ਹੈ, ਤੋਰੋ ਜੀ ਬਾਹਰ ਨੂੰ। ਸੋ ਦੂਜੇ ਨੰਬਰ ਆਪਾਂ ਫੇਰ ਜਰਸੀ ਕ੍ਰਾਸ ਦੇਖੀ ਜਾਂਦੇ ਆ। ਸੋ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਦਿਖਾਉਂਦੇ ਪਏ ਪਹਿਲੇ ਦੂਜੇ ਨੰਬਰ, ਜਿਵੇਂ ਹੁਣ ਮੌਸਮ ਅੱਗੇ ਤਬਦੀਲੀ ਆਉਣੇ ਗਰਮੀ ਦੇ ਵਿੱਚ,
ਬਰੀਡ ਬਰੂਡ ਬਹੁਤ ਗਰਮੀ ਦੇ ਵਿੱਚ ਪੂਰੇ ਬਹੁਤ ਵਧੀਆ ਚੱਲਣ ਵਾਲੀਆਂ ਵਹਿੜਾਂ ਨੇ।
ਸੋ ਗਰਮੀ ਦੇ ਵਿੱਚ ਜਿਵੇਂ ਹੁਣ ਸਬੀਲ ਦਾ ਲੰਗਰ ਚੱਲਣਾ, ਉਹ ਸਿਸਟਮ ਹੀ ਇਹਨਾਂ ਦਾ। ਇਹਨਾਂ ਨੇ ਸਬੀਲ ਹੀ ਲਾਈ ਰੱਖਣੀ ਜਮਾ, ਨਾ ਗਰਮੀ ਹੈ ਇਹ ਗਰਮੀ ਮੰਨਣ ਇਹ। ਤੇ ਹੁਣ ਸਰਦੀ ਦਾ ਮੌਸਮ ਲੰਘ ਚੁੱਕਿਆ, ਫੈਟ ਵਾਲਾ ਦੁੱਧ ਪਾਉਣਗੀਆਂ ਤੇ ਪੈਦਾਵਾਰ ਵੀ ਚੰਗੀ ਕਰਨਗੀਆਂ। ਜਰਸੀ ਦਾ ਪਾਣਾ ਤੇ ਵਿੱਚ ਇਹਨਾਂ ਦੇ ਹੈਗਾ ਕ੍ਰਾਸ ਪਾਣਾ, ਤੇ ਬਿਲਕੁਲ ਮੱਝਾਂ ਨਾਲ ਦੁੱਧ ਕੰਪੇਅਰ ਹੋਏ ਇਹਦਾ। ਦੂਸਰਾ ਸੂਆ ਸੂੰਦੀ ਆ, 20 ਤੋਂ ਪਾਰ ਚੱਲੂਗੀ। ਰੇਟ ਇਹਦਾ ਵੀ ਫੋਨ ਤੇ ਹੋਊਗਾ ਜਾਇਜ਼। ਤੇ ਥਣ ਸੋਹਣਾ ਗੁੱਲੇ ਵਾਲਾ ਲੱਗਿਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਲੱਗਿਆ ਵਾ।
ਤੇ ਅੱਗੇ ਬਾਈ ਜੀ ਤੀਜੇ ਨੰਬਰ ਤੇ ਗੱਲ ਕਰਦੇ ਆਪਾਂ ਜਿਹੜੀ ਵੈੜ ਦੀ।
ਇਹ HF ਆ ਵੀਰੇ।
HF ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਵੀਰੇ।
ਦੰਦਾਂ 'ਚ ਹੋ ਬੱਚੀ ਇਹ?
ਨਹੀਂ, ਸੇ ਦੰਦ ਆ ਵੀਰੇ।
ਠੀਕ ਹੈ, ਜੈਨੂਅਨ ਦੂਜਾ ਸੂਆ ਹੀ ਹੈ ਹਨਾ।
ਹਾਂਜੀ।
ਕੀ ਇਹਦਾ ਰਿਕਾਰਡ ਰਿਹਾ ਪਿਛਲੀ ਵਾਰ ਦਾ ਜੀ?
ਇਹਦਾ ਮੰਨ ਲਓ 27 28 ਕਿਲੋ ਦਾ ਰਿਕਾਰਡ ਰਿਹਾ ਵੀਰੇ।
27 28 ਕਿਲੋ।
ਹਾਂਜੀ।
ਇਸ ਵਾਰ ਆਪਾਂ ਅੰਦਾਜ਼ਾ ਕਿੰਨਾ ਕੁ ਲਾ ਸਕਦੇ ਆ ਇਹਦੇ ਤੋਂ?
30 ਕਿਲੋ ਪਾ ਸਕਦੀ ਹੈ ਵੀਰੇ, ਬਾਕੀ ਅਗਲੇ ਦੀ ਸੇਵਾ ਗਈ, ਆਪਾਂ ਵਾਲੇ ਲੱਲੇ ਮਾਰ ਕੇ ਨਹੀਂ ਦਿੰਦੇ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ ਹਨਾ, ਵੀ ਚੰਗੀ ਕੇਅਰ ਵਗੈਰਾ ਕਰ ਲੂਗਾ ਤਾਂ 30 ਪਾ ਸਕਦਾ, ਨਹੀਂ 26 27 ਤਾਂ ਹੈਗੀ ਆ।
ਹਾਂਜੀ। ਫਰੰਟ ਫਰੰਟ ਬਹੁਤ ਚੰਗਾ ਵੱਸੀ ਦਾ। ਹਾਂਜੀ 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 ਹਾਂਜੀ।
ਦਿਨ ਲੈ ਜੂ ਹਫਤਾ ਹਨਾ।
ਹਾਂ, ਦਿਨ ਲੈ ਜੂ ਵੀਰੇ, ਹਜੇ 10 12 ਦਿਨ ਪਏ ਹੈਗੇ।
ਸੋ 10 ਕੁ ਦਿਨ ਸੂਣ ਚ ਬਾਕੀ ਤੋਰ ਦੇ ਬਾਹਰ ਨੂੰ ਇਹਨੂੰ। ਦੂਜਾ ਸੂਆ ਬੱਚੀ ਸੂੰਦੀ ਆ, ਦੰਦਾਂ ਜਿਹਾ ਛਿੱਗੀ ਆ ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਬਾਕੀ ਹਵਾਨੇ ਤੇ ਨਾੜਾਂ ਵਗੈਰਾ ਦੇਖੋ, ਬਹੁਤ ਸੋਹਣੀਆਂ ਸਾਫ ਸੁਥਰੇ ਨਾੜਾਂ ਦਿਖਾਈ ਦਿੰਦੀਆਂ। ਮੈਂ ਬਰੀਕਿਆਂ ਦੇ ਵਿੱਚ ਆ ਬੈੜ ਪੂਰੀ ਵਧੀਆ ਤੇ ਜਿੰਦ ਜਾਨ ਵਾਲੀ ਬਹੁਤ ਆ ਬੱਚੀ। ਸੋ ਦੇਖੋ ਜਿੰਦ ਜਾਨ ਥੋੜਾ ਇੱਕ ਇਹਦਾ ਪੈਰ ਦਾ ਨੌ ਲਹਾਉਣ ਵਾਲਾ, ਕੋਈ ਦਿੱਕਤ ਨਹੀਂ ਕਿਸੇ ਗੱਲੋਂ ਵਾਲਾ, ਕੋਈ ਲੰਗ ਮਾਰ ਜੇ। ਸੋ ਦੇਖੋ ਇਹਦਾ ਨੌ ਲਹਾਉਣ ਵਾਲਾ ਹਨਾ। ਤੇ ਇਹ ਸੀਗੀ ਤੀਜੇ ਨੰਬਰ ਤੇ ਬੈੜ, ਪੂਰੀ ਕੱਦ ਕਾਠ ਜਿੰਦ ਜਾਨ ਵਾਲੀ ਤੇ ਥਣ ਚਾਹੇ ਹੱਥੀ ਚਵਾਈ ਕਰ ਲਈਏ ਚਾਹੇ ਆਪਾਂ ਮਸ਼ੀਨੀ, ਦੋਨੇ ਟਾਈਪ ਦਾ ਇਹਦੇ ਲੱਗਿਆ ਵਾ ਕਰਮ ਵਾਲੀ ਦੇ ਥਣ। ਤੇ ਅੱਗੇ ਬਾਈ ਜੀ ਗੱਲ ਕਰਾਂ ਚੌਥੇ ਨੰਬਰ ਤੇ ਇਹ ਪਲੂਣ ਬੱਚੀ ਹੈ ਨਾ।
ਨਹੀਂ, ਇਹ ਦੂਜਾ ਸੂਆ ਵੀਰੇ।
ਠੀਕ ਹੈ, ਲੇਵਾ ਪਲੂਣਾ ਲੱਗਦਾ ਜਮਾ ਇਹ, ਮੇਰੇ ਹਿਸਾਬ ਨਾਲ ਚੌਕੀ ਸਿੱਗੀ ਹੋਊ ਇਹ।
ਹਾਂ, ਨਹੀਂ, ਦੂਜੇ ਸੂਏ ਹੈ ਇਹ। ਹਾਂ ਹਾਂ।
ਸੋ ਵੀਰੋ ਦੂਜਾ ਸੂਆ ਬੱਚੀ ਹੁੰਦੀ ਆ ਤੇ ਦੇਖਣ ਨੂੰ ਜਮਾ ਇਦਾਂ ਲੱਗਦਾ ਜਿਵੇਂ ਪਹਿਲਾ ਸੂਆ ਪਲੂਣ ਹੁੰਦੀ ਆ। ਇਹ ਦੰਦਾਂ 'ਚ ਹੀ ਆ ਬੱਚੀ ਇਹ। ਇਹਦਾ ਕੀ ਰਿਕਾਰਡ ਸੀ ਪਿਛਲੀ ਵਾਰ ਦਾ ਜੀ?
ਇਹਦਾ ਰਿਕਾਰਡ ਵੀ ਵੀਰੇ 25 26 ਕਿਲੋ ਦਾ।
25 26 ਕਿਲੋ, ਮੰਨ ਲਾ 25 ਤੋਂ 30 ਦੇ ਵਿੱਚ ਚੱਲਣ ਵਾਲੀ ਵੈੜ ਹੈਗੀ ਆ।
ਹਾਂ ਹਾਂ ਹਾਂ। ਹਾਂ ਹਾਂ, ਹੈਗੀ ਹੈਗੀ ਵੀ।
ਠੀਕ ਹੈ। ਸੋ ਵੀਰੋ ਦੂਸਰਾ ਸੂਆ ਬੱਚੀ ਸੁੰਦੀ ਪਈ ਆ, ਬਲੱਡ ਦੇ ਵਿੱਚ ਆ ਜਮਾ, ਜਿੰਦ ਜਾਨ ਵਗੈਰਾ ਤੇ ਬਾਕੀ ਲੇਵਾ ਦੇਖੋ ਬਿਲਕੁਲ ਕੰਪੈਕਟ ਅਡਰ ਤੇ ਸਾਫ ਸੁਥਰਾ ਗੁਲਾਬੀ ਗੁਲਾਬੀ ਹਵਾਨਾ ਇਹਦਾ ਕਰਮ ਵਾਲੀ ਦਾ। ਲੈ ਵੀ ਤੋਰ ਦੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ ਜਿੰਦ ਜਾਨ ਦੇ ਵਿੱਚ, ਜੈਨੂਅਨ ਦੂਜਾ ਸੂਆ, ਦੇਖਣ ਨੂੰ ਇਦਾਂ ਲੱਗਦਾ ਜਿੱਦਾਂ ਪਲੂਣ ਹੁੰਦੀ ਆ ਤੇ ਚੌੜੀ ਉਹ ਤੁਰਦੀ ਆ ਮੱਲਾਂ ਵਾਂਗੂ ਜਮਾ, ਕਿਆ ਬਾਤ ਆ। ਰਾਜੀ ਰੂਜੀ ਬਹੁਤ ਜ਼ਿਆਦੇ ਆ ਤੇ 25 ਤੋਂ 30 ਦੇ ਵਿੱਚ ਵਿੱਚ ਦੁੱਧ ਦੇਣਾ ਇਹਨੇ ਜਮਾ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਬਾਕੀ ਥੱਲੇ ਹਵਾਨੇ ਤੇ ਆਪਾਂ ਨਾੜਾ ਵਗੈਰਾ ਦੇਖ ਸਕਦੇ ਹੋ। ਸੋਹਣਾ ਥਣ ਲੱਗਿਆ ਵਾ, ਚਾਹੇ ਮਸ਼ੀਨੀ ਚਵਾਈ ਕਰ ਲਈ ਆਪਾਂ ਤੇ ਚਾਹੇ ਬੇਸ਼ੱਕ ਆਪਾਂ ਹੱਥੀ ਚਵਾਈ ਕਰ ਲਈ, ਉਸ ਟਾਈਪ ਦਾ ਇਹਦਾ ਲੱਗਿਆ ਵਾ ਥਣ। ਇਹ ਸੀਗੀ ਚੌਥੇ ਨੰਬਰ ਤੇ। ਅੱਗੇ ਪੰਜਵੇਂ ਨੰਬਰ ਤੇ ਜਿਹੜੀ ਬੱਚੀ ਆ ਗਈ,
ਇਹ ਪਹਿਲਣ ਵੱਸੀ ਹੈ ਵੀਰੇ।
ਪਹਿਲਾਂ ਦੋਂਦੀ ਚੌਕੀ ਹੋਣੀ ਆ ਇਹ,
ਹਾਂ ਹਾਂ, ਚਾਰ ਦੰਦ ਆ ਵੀਰੇ ਮੂੰਹੋਂ ਜੀ।
ਚਾਰ ਦੰਦ, ਕੈ ਇੱਕ ਦਿਨ ਬਾਕੀ ਪਏ ਇਹਦੇ?
ਹਜੇ ਲੈ ਜੂ ਵੀਰੇ 5-7 ਦਿਨ ਹਜੇ।
ਠੀਕ ਹੈ, ਲਗਭਗ ਹਫ਼ਤਾ ਤੱਕ ਬਾਕੀ ਪਿਆ ਸੂਣ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਆਪਾਂ ਕੀ ਗੈਸ ਕਰ ਸਕਦੇ, ਦੁੱਧ ਕਿੰਨਾ ਪਾ ਸਕਦੀ ਹੈ ਜੀ?
ਵੀਰੇ ਪਹਿਲੇ ਸੂਏ ਪਾ ਦੂ 25 26 ਕਿਲੋ ਦੁੱਧ।
25 26 ਕਿਲੋ।
ਹਾਂ ਹਾਂ।
ਤੋਰੀ ਵੀਰ ਬਾਹਰ ਨੂੰ ਇਹਨੂੰ। ਸੋ ਵੀਰੋ ਪੰਜਵੇਂ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਆ ਤੇ ਸਾਫ ਸੁਥਰੀ ਪਲੂਣ ਪਹਿਲਾ ਸੂਆ, ਦੰਦਾਂ 'ਚ ਹੀ ਆ ਬੱਚੀ ਤੇ ਲੇਵਾ ਦੇਖੋ ਘਰ ਵਾਲੇ ਦੇ, ਕਿਆ ਬਾਤ ਆ, ਜਮਾ ਵਾਟਰ ਬਾਕਸ ਦੀ ਟੈਂਕੀ ਵਾਲਾ ਲੇਵਾ ਲੱਗਿਆ ਵਾ, ਬਿਲਕੁਲ ਫਿੱਟ ਫਾਟ ਜਮਾ, ਚਾਰੂ ਵਗੈਰਾ ਹੀ ਨਹੀਂ ਆ, ਕੱਖਾਂ ਤੋਂ ਪਰੇ ਨਹੀਂ ਹੁੰਦੀ, ਖਾਣ ਪੀਣ ਦੀ ਖੁੱਲੀ ਆ ਤੇ ਫੇਰ ਹੀ ਜਾ ਕੇ ਇਹਨੇ ਬੋਡੀ ਕੇਅਰ ਕੀਤੀ ਆ ਜਮਾ, ਜਿਵੇਂ ਜਿੰਮ ਲਾਉਂਦੀ ਰਹੀ ਆ ਉਸ ਟਾਈਪ ਦਾ ਸਰੀਰ ਬਣਾਈ ਫਿਰਦੇ। ਸੋ ਦੇਖੋ ਕਿਆ ਬਾਤ ਆ, ਬਹੁਤ ਸੋਹਣਾ ਸਾਫ ਸੁਥਰਾ ਨਗੀਨਾ ਇਹ ਪਲੂਣ ਪਹਿਲਾ ਸੂਆ ਸੂੰਦੀ ਆ।
ਮੋੜ ਲਾ, ਮੋੜ ਲਾ।
ਸੋ ਦੇਖ ਸਕਦੇ ਹੋ ਤੋਰਾ ਵਗੈਰਾ ਤੇ ਕੱਚੇ ਤੇ ਰੇਤੇ ਥਾਂ ਤੇ ਜਮਾ ਮਸਤ ਹੁੰਦੀ ਆ ਜਮਾ ਬੱਚੀ ਇਹ, ਤੇ ਬਹੁਤ ਚੰਗੀ ਬੱਚੀ, ਚੰਗਾ ਦੁੱਧ ਪਾਉਣਾ ਤੇ ਬਾਕੀ ਜਨਰੇਸ਼ਨ ਵੀ ਸੋਹਣੀ ਚੰਗੀ ਤਿਆਰ ਕਰਨੀ ਆ, ਨਵਾਂ ਹਾਣੀ ਆ ਜਮਾ ਇਹ। ਤੇ ਛੇਵੇਂ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਸੂੰਦੀ ਆ ਵੀਰ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਦਾ ਰਿਕਾਰਡ ਇਹਦਾ ਕੀ ਰਿਹਾ ਵਾ?
ਇਹ 30 ਕਿਲੋ ਦਾ ਰਿਕਾਰਡ ਆ ਵੀਰੇ ਪਹਿਲੇ ਸੂਏ ਦਾ।
ਪਹਿਲੇ ਸੂਏ 30 ਲੀਟਰ ਦਾ।
ਹਾਂਜੀ।
ਤੇ ਸੀਮਨ ਵਗੈਰਾ ਕਨਫਰਮ ਹੋ ਜੂ ਵੀ ਕੀ ਲੱਗਿਆ ਜਾਂ ਨਹੀਂ ਲੱਗਿਆ?
ਹਾਂ ਹਾਂ, ਉਹ ਦੱਸ ਦਿਆਂਗੇ ਵੀਰੇ, ਕੋਈ ਗੱਲ ਨਹੀਂ।
ਖੋਲਿਆ ਬਾਹਰ ਨੂੰ ਇਹਨੂੰ। 30 ਲੀਟਰ ਦਾ ਰਿਕਾਰਡ ਪਹਿਲੇ ਸੂਏ ਦਾ।
ਹਜੇ ਚਾਰ ਦੰਦ ਤੋਂ ਹੁਣੀ ਛੇ ਦੰਦ ਹੋ ਰਹੀ ਹੈ ਵੀਰੇ।
ਠੀਕ ਹੈ। ਸੋ ਚੌਗੀ ਤੋਂ ਛਿੱਗੀ ਹੋ ਰਹੀ ਆ ਤੇ ਦਿਨ ਕਹਿ ਕੇ ਲੈਂਦੀ ਪਈ ਆ ਜੀ?
ਅਜੇ ਦਿਨ ਲੈ ਜੂ ਵੀਰੇ 10 12 10 ਦਿਨ ਤਾਂ ਲੈ ਜੂ।
ਸੋ 10 ਕੁ ਦਿਨ ਸੂਣ ਚ ਬਾਕੀ। ਤੇ ਜਰਸੀ ਕਾਹਦੀ ਆ, ਕਿਆ ਬਾਤਾਂ, ਜਮਾ ਚਿੱਪ ਕੱਢ ਜਰਸੀ ਆ, ਸਾਫ ਸੁਥਰੀ ਤੇ ਪਲੀ ਪੁਲੀ ਵੀ ਕਾਹਦੀ ਆ, ਕਿਆ ਬਾਤਾਂ, ਆੜਤਿਆਂ ਦੇ ਸਰਾਣੇ ਵਰਗੀ ਪਈ ਆ ਜਮਾ। ਤੇ ਲੇਵਾ ਦੇਖੋ ਬਿਲਕੁਲ ਕੰਪੈਕਟ ਅੱਡਰ ਆ ਤੇ ਸ਼ਾਈਨਿੰਗ ਵਗੈਰਾ ਵੀ ਪਿੰਡੇ ਤੇ ਬਹੁਤ ਵਧੀਆ। ਤੇ ਆਈ ਵੀ ਕਿਸੇ ਬੰਦੇ ਮੰਨ ਕੇ ਚਲੋ ਕੇਅਰ ਵਾਲੇ ਤੋਂ ਆਈ ਵੀ, ਉਹਦੀ ਵੀ ਚੰਗੀ ਸਾਂਭੀ ਵੀ ਸੀ। ਦਿਨ ਪੂਰਾ ਬਹਿਣਾ ਦੇ ਸੁਪਨੇ ਦੇਦਾ ਉਹ PDF ਮੇਲੇ ਦਾ ਜਿਹੜੇ ਵੀਰ ਨੇ ਇਹਨੂੰ ਤਿਆਰ ਕੀਤਾ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ HFR ਨਾਲ ਸਿਸਟਮ ਲਾਈ ਫਿਰਦੀ ਆ ਤੇ ਬਹੁਤ ਸੋਹਣੀ ਕਾਫੀ ਕਲਰ ਦੀ ਜਰਸੀ ਹੈਗੀ ਜਮਾ, ਕਿਆ ਬਾਤ ਆ। ਇਹ ਕਲਰ ਵੀ ਬਹੁਤ ਘੱਟ ਮਿਲਦਾ ਤੇ ਬਰੀਡ ਵੀ ਨਹੀਂ ਅਸਰ ਘੱਟ ਮਿਲਦਾ। ਸੋ ਦੇਖੋ ਟੈਗ ਟੂਕ ਵਗੈਰਾ ਵੀ ਸਾਰੇ ਲੱਗੇ ਵੇ ਆ ਤੇ ਤੁਰਦੀ ਦੇਖੋ ਕਿਆ ਬਾਤ ਆ, ਜਮਾ ਚਾਪੜ ਵਰਗੀ ਪਈ ਆ। 30 ਕਿਲੋ ਦੁੱਧ ਇਹਦਾ ਦੱਸਿਆ ਪਹਿਲੇ ਸੂਏ ਦਾ ਪਾਇਆ ਵਾ। ਤੇ ਇਸ ਵਾਰ ਆਪਾਂ ਅੰਦਾਜ਼ਾ ਲਾਈਏ ਦੁੱਧ ਕਿੰਨਾ ਪਾ ਸਕਦੀ ਹੈ ਇਹ?
ਵੀਰੇ ਜੇ ਮੈਂ ਚੰਗੇ ਮਾਲਕ ਕੋਲੋਂ ਪਹਿਲਾਂ ਆਈ ਹੈ, ਜੇ ਉਹੋ ਜਿਹੇ ਮਾਲਕ ਕੋਲ ਹੀ ਬਾਗੀ ਦੁੱਧ 35 ਕਿਲੋ ਪਾ ਦੂ।
ਠੀਕ ਹੈ, ਤੇ ਚੀਪਾ ਚੁੱਪਾ ਓਕੇ ਜਮਾ?
ਹਾਂਜੀ ਹਾਂਜੀ, ਜਮਾ ਵੀਰੇ। ਸੀਲ ਠੰਡੀ ਬਹੁਤ।
ਤੇ ਜੇ ਕੋਈ ਵੀਰ ਆਨਲਾਈਨ ਮੰਗਾਵੇ ਦਿੱਕਤ ਤਾਂ ਨਹੀਂ ਪਊ ਕਿਸੇ ਗੱਲ ਦੀ?
ਨਹੀਂ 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 ਵੀਰੇ, ਲਓ ਸੀਲ ਠੰਡੀ ਬਹੁਤ ਜ਼ਿਆਦਾ।
ਸੋ ਲੇਵਾ ਦੇਖੋ ਕਿਆ ਬਾਤ ਆ, ਹੁੰਦਾ ਨਗੀਨਾ ਜਮਾ ਜਰਸੀ ਦਾ। ਬਹੁਤ ਸੋਹਣੀ ਸਾਫ ਸੁਥਰੀ ਟੌਪ ਕਲਾਸ ਜਰਸੀ ਆ ਤੇ ਸੂੰਦੀ ਪਈ ਆ, ਦਿਨ ਹਫਤਾ 10 ਲੈਂਦੀ ਪਈ ਆ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਅੱਗੇ ਜਿਹੜੀ ਨਾਲ ਇਹਦੇ ਵੈੜ ਖੜੀ ਹੈ ਜੀ?
ਇਹ HF ਸੂਈ ਵੀ ਹੈ ਵੀਰੇ, ਅੱਜ ਤੀਜਾ ਦਿਨ ਹੁਣ।
ਤੀਜੇ ਦਿਨ ਸੂਈ ਵੀ, ਕਿੰਨਾ ਕੁ ਦੁੱਧ ਰੈਡੀ ਹੋਣਾ ਇਸ ਵਕਤ?
ਹੁਣ 20 ਕਿਲੋ ਬੋਲੀ ਤਿਆਰ ਆ ਵੀਰੇ।
20 ਕਿਲੋ ਚਵਾ ਦਾਂਗੇ ਆਪਾਂ?
ਹਾਂਜੀ ਹਾਂਜੀ।
10 ਕਿਲੋ ਟਾਈਮ ਦਾ।
ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਬਿਲਕੁਲ ਓਕੇ ਹਨਾ?
ਬਹੁਤ ਚੰਗੀ ਵੀਰੇ, ਤੀਜਾ ਦਿਨ ਦੁੱਧ ਤੋਂ ਦੇ ਦਿੰਦੀ 28 29 ਕਿਲੋ ਇਹ ਵੀ।
ਠੀਕ ਹੈ।
ਹਾਂ ਹਾਂ, ਇਹ ਤੋੜ ਦੇ।
ਤੇ ਜਿਹੜੀ ਆਪਾਂ ਐਂਡ ਤੇ ਵੈੜ ਦੇਖੀ ਨੇ ਕਾਲੀ ਜੀ ਇਹ?
ਇਹ ਵੀਰੇ ਰਾਤ ਸੂਈ ਆ।
ਠੀਕ ਹੈ।
ਇਹਦੇ ਮਗਰ ਵੱਛੀ ਹੈ ਜੀ।
ਬੱਚੀ।
ਹਾਂ ਹਾਂ।
ਕਿੰਨਾ ਕੁ ਦੁੱਧ ਹੋਣਾ ਥੱਲੇ ਦੇ?
ਇਹ ਵੀਰੇ 20 ਕਿਲੋ ਪਹਿਲਾਂ ਨੇ ਦੁੱਧ ਪਾਇਆ, ਹਜੇ ਵੀ ਦੰਦਾਂ ਚ ਵੱਛੀ।
20 20 ਕਿਲੋ ਪਹਿਲਾਂ ਨੇ ਪਾਇਆ।
ਹਾਂ ਹਾਂ।
ਸਵੇਰੇ ਕਿੰਨਾ ਕੁ ਬੋਲਾ ਚੋਇਆ ਪਿਆ ਇਹਦਾ?
ਇਹਦਾ 4 ਕਿਲੋ ਬੋਲੀ ਕੱਢੀ ਸੀ ਵੀਰੇ।
4 ਕਿਲੋ।
ਹਾਂ ਹਾਂ।
ਤੇ ਮੰਨ ਕੇ ਚੱਲੇ ਵੀ 20 ਤੋਂ ਪਾਰ ਚੱਲਣ ਵਾਲੀ ਇਸ ਵਾਰ ਹੈਗੀ ਆ?
ਹਾਂਜੀ ਹਾਂਜੀ ਹਾਂਜੀ, 26 27 ਕਿਲੋ ਦੁੱਧ ਵੀ ਪਾ ਸਕਦੀ ਹੈ, ਚੰਗੀ ਸਾਂਭ ਵਾਲਾ ਹੋਵੇ ਵੀਰੇ।
ਰੇਟ ਵਾਜਬ ਹੋਊ ਇਹਦਾ?
ਹਵਾਨਾ ਹਵੂਨਾ ਬਹੁਤ ਤਕੜਾ।
ਰੇਟ ਵਾਜਬ ਹੋਊ ਬਿਲਕੁਲ ਇਹਦਾ?
ਹਾਂਜੀ ਹਾਂਜੀ।
ਸਵਾਹ ਦੇਖੋ ਜੇ ਮੈਂ ਮੰਨ ਕੇ ਚੱਲੋ ਕਿਆ ਪਤਾ ਸਰਸਵਤੀ ਮੱਝ ਨਾਲ ਦਾ ਹਵਾਨਾ ਲੱਗਾ, ਬੈਕ ਸਾਈਡ ਤੇ ਦਿਖਾਈ ਦਿੰਦਾ ਤੇ ਥਣ ਵੀ ਸੋਹਣਾ ਮੁੱਠੀ ਵਾਲਾ ਚਵਾਈ ਵਾਲਾ, ਹਨਾ?
ਹਾਂ, ਥਣ ਤਾਂ ਬੜਾ ਚੰਗਾ ਵੀਰੇ, ਅੱਗੇ ਤੋਂ ਦਿਖਾ ਦੇ।
ਠੀਕ ਹੈ, ਸੋ ਥਣ ਦੇਖੋ ਮੁੱਠੀ ਵਾਲਾ, ਕਿਆ ਬਾਤ ਆ, ਬਹੁਤ ਸੋਹਣਾ ਤੁਹਾਨੂੰ ਖੂਬਸੂਰਤ ਆਪਾਂ ਨਗੀਨਾ ਹੀ ਦਿਖਾਇਆ। ਸੋ ਥਣ ਦੇਖੋ ਕਿਆ ਬਾਤ ਆ, ਮੱਝਾਂ ਨਾਲ ਦਾ ਥਣ ਲੱਗਿਆ ਵਾ।
ਇੱਧਰ ਤੋਂ।
ਤੇ ਮੂਹਰੇ ਗਰਮੀ ਦੇ ਟਾਈਮ ਦੇ ਵਿੱਚ ਚੱਲਣ ਵਾਲੀ ਚੀਜ਼ ਹੈ ਜਮਾ, ਦੁੱਧ ਵੀ ਚੰਗਾ ਪਾਊਗੀ ਤੇ ਪਾਊਗੀ ਵੀ ਫੈਟ ਵਾਲਾ।
ਵੱਛੀ ਹੈ ਜੀ, ਚੱਲ।
ਸੁਪਰ ਐਂਡ ਤੇ ਜਿਹੜੀ ਸੂਈ ਵੀ ਆਪਾਂ ਦੇਖਦੇ ਪਏ ਰਾਤ ਦੀ ਤਾਜ਼ੀ ਸੂਈ ਵੀ ਹੈ। ਤੇ ਬਾਈ ਜੀ ਜੇਰ ਵਗੈਰਾ ਓਕੇ ਆ ਜਮਾ?
ਹਾਂਜੀ ਹਾਂਜੀ, ਉਹ ਭਾਈ ਅੱਗੇ ਦਿਖਾ ਦੇ ਵੀਰੇ।
ਸੋ ਜੇਰ ਵਗੈਰਾ ਓਕੇ, ਇੱਥੇ ਰੱਖੀ ਬੈਠੇ ਹਲੇ।
ਉਹ ਬੱਠਲ ਜਾਓ।
ਆਹ ਦੇਖੋ ਬੱਠਲ 'ਚ ਪਈ ਹੈ ਜਮਾ। ਸੋ ਆਹ ਦੇਖੋ ਜੇਰ ਜਮਾ ਓਕੇ ਆ, ਹਨਾ?
ਉਹ ਵੱਛੀ ਇਹਦੇ ਮਗਰ।
ਠੀਕ ਆ, ਉਹ ਹੈਗੀ ਆ ਬੱਚੀ।
ਹਾਂਜੀ।
ਸੋ ਬੱਚੀ ਆ ਬਸ, ਠੀਕ ਆ, ਲੈ ਚੱਲ।
ਕਿਹੜਾ
ਤੇ ਚੋਣ ਚ ਬਾਅਦ ਜਮਾ ਓਕੇ ਆ, ਹਨਾ ਜੀ?
ਬਾਹਲਾ ਚੰਗਾ ਚੋਣ ਵੀਰੇ ਬੱਸੀ ਨੂੰ।
ਠੀਕ ਹੈ। ਸੋ ਆਪਾਂ ਕਾਫੀ ਨਗ ਤੁਹਾਨੂੰ ਦਿਖਾ ਚੁੱਕੇ ਆ। ਇੱਕ ਤਾਂ ਬਸ ਉਹਨੂੰ ਜਰਸੀ ਦਾ ਨਗੀਨਾ ਹੀ ਦਿਖਾਇਆ ਤੇ ਕਿਆ ਬਾਤ ਹੈ, ਇਹ ਜੀ ਬਹੁਤ ਮੁਸ਼ਕਲ ਨਾਲ ਮਿਲ ਜੇ ਕਦੇ। ਪਹਿਲੀ ਗੱਲ ਤਾਂ ਕੋਈ ਸੇਲ ਕਰਦਾ ਨਹੀਂ, ਤੇ ਜੇ ਕੋਈ ਵੀਰ ਵੇਚਦਾ ਤਾਂ ਮੰਨ ਕੇ ਚਲੋ ਚੰਗੀ ਆਪਾਂ ਨੂੰ ਪੇਮੈਂਟ ਲਾਉਣੀ ਪੈਂਦੀ ਆ। ਚਲੋ ਵਪਾਰ ਦੇ ਵਿੱਚ ਆਈ ਵੇਖ ਤੇ ਤੁਹਾਨੂੰ ਮੰਨ ਕੇ ਚਲੋ ਪ੍ਰੋਫਿਟ ਨਾਲ ਮਿਲ ਜਾਣੀ ਹੈ। ਸੋ ਨਾ ਕਾਫੀ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।
ਉਧਰ ਵੀ ਪਹਿਲਣਾ ਬੱਸੀਆਂ ਖੜੀਆਂ ਨੇ ਦੋ। ਬੰਨ ਦੇ ਇੱਥੇ ਬੰਨ ਦੇ।
ਸੋ ਬਾਕੀ ਅੰਦਰ ਬੱਚੇ ਵੀਰਾਂ ਕੋਲ ਹੋਰ ਖੜੇ ਇਹਨੇ ਮੰਨ ਕੇ ਚਲੋ 15 ਤੋਂ 20 20 ਦਿਨ ਦੀਆਂ ਕੱਚੀਆਂ ਹੈਗੀਆਂ। ਜੇਕਰ ਕੋਈ ਵੀਰ ਆਊ ਤਾਂ ਮੰਨ ਕੇ ਚਲੋ ਪੱਲੇ ਪੈਣ ਵਾਲੀ ਗੱਲ ਹੈਗੀ ਹੈ। ਤੇ ਇੱਕ ਖੜੀ ਹੈਗੀ ਆਪਣੀ ਆ ਗਈ ਐਰ ਸਿਰ ਤੇ, ਹਨਾ ਜੀ?
ਹਾਂ, ਇੱਕ ਮਹੀਨਾ ਰਹਿੰਦਾ ਜੀ।
ਇੱਕ ਮਹੀਨਾ ਸੂਣ ਦੇ ਵਿੱਚ ਬਾਕੀ ਪੈ, ਕਿਸੇ ਵੀਰ ਨੇ ਕੇਅਰ ਵਗੈਰਾ ਕਰਨੀ ਹੋਵੇ ਤਾਂ ਮੰਨ ਕੇ ਚਲੋ ਹੁਣ ਵਾਜਬ ਭਾਅ ਦੇ ਵਿੱਚ ਮਿਲ ਜੂਗੀ। ਹੈ ਐਰ ਸ਼ਹਿਰ ਦੀ। ਸੂਆ ਕਿਹੜਾ ਸੂੰਦੀ ਹੈ ਜੀ ਇਹ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨਾ ਦੁੱਧ ਪਾਇਆ ਬਾਈ ਇਹਦਾ?
ਪਹਿਲਾਂ ਦਿੱਤਾ 26 27 ਕਿਲੋ ਦੁੱਧ ਵੀਰੇ।
ਠੀਕ ਹੈ। ਸੋ 9874848264 ਵੀਰਾਂ ਦਾ ਨੰਬਰ ਆ ਤੇ 9478263916। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।